ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਜੀ, ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਦਸ ਵੀਹ ਮਿੰਟ ਦੀ ਵਿਚਾਰ ਕਰਦੇ ਹਾਂ ਪਰਮੇਸ਼ਰ ਦੇ ਬਾਰੇ। ਪਰਮਾਤਮਾ ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ ਦੇ ਵਿੱਚ ਕਹਿ ਰਹੇ ਨੇ, ਸਾਨੂੰ ਸਮਝਾ ਰਹੇ ਨੇ, ਦੱਸ ਰਹੇ ਨੇ, ਏਕ ਘੜੀ। ਸਾਧ ਸੰਗਤ ਜੀ, ਜਿਹੜੀ ਇੱਕ ਘੜੀ ਹੈ ਇਹ ਚੌਵੀ ਮਿੰਟ ਦੀ ਹੁੰਦੀ ਆ। ਏਕ ਘੜੀ ਸੇ ਆਧ ਬਾਰਾਂ ਮਿੰਟ ਰਹਿ ਗਏ, ਆਧੀ ਆਧੀ ਤੋਂ ਛੇ ਰਹਿ ਗਏ, ਹੂੰ ਹੂੰ ਤੇ ਆਧ ਤਿੰਨ ਮਿੰਟ ਰਹਿ ਗਏ। ਭਗਤਨ ਸੇਤੀ ਗੋਸ਼ਟੀ ਜੋ ਕੀਨੇ ਸੋ ਲਾਭ। ਗੁਰੂ ਸਾਹਿਬ ਪੰਚਮ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾ ਰਹੇ ਨੇ, ਕਹਿੰਦੇ ਵੀ ਜੇ ਸਾਨੂੰ ਤੂੰ ਚੌਵੀ ਮਿੰਟ ਨਹੀਂ ਸਿਮਰ ਸਕਦਾ ਚੌਵੀ ਘੰਟਿਆਂ ਦੇ ਵਿੱਚੋਂ, ਸਾਨੂੰ ਯਾਦ ਨਹੀਂ ਕਰ ਸਕਦਾ, ਪਰਮੇਸ਼ਰ ਨੂੰ, ਭਗਵਾਨ ਨੂੰ, ਅਕਾਲ ਪੁਰਖ ਨੂੰ ਯਾਦ ਨਹੀਂ ਕਰ ਸਕਦਾ, ਤਾਂ ਬਾਰਾਂ ਮਿੰਟ ਯਾਦ ਕਰ ਲੈ। ਬਾਰਾਂ ਮਿੰਟ ਨਹੀਂ ਯਾਦ ਕਰ ਸਕਦਾ, ਛੇ ਮਿੰਟ ਕਰ ਲੈ। ਜੇ ਛੇ ਮਿੰਟ ਵੀ ਤੂੰ ਭਗਵਾਨ ਨੂੰ, ਪਰਮਾਤਮਾ ਨੂੰ, ਪਰਮੇਸ਼ਰ ਨੂੰ ਯਾਦ ਨਹੀਂ ਕਰ ਸਕਦਾ, ਤਾਂ ਤਿੰਨ ਮਿੰਟ ਕਰ ਲੈ। ਆਧੀ ਹੂੰ ਤੇ ਆਧ। ਅਗਲੀ ਤੁਕ ਕੀ ਕਹਿ ਰਹੀ ਹੈ ਗੁਰੂ ਅਰਜਨ ਪਾਤਸ਼ਾਹ ਦੀ? ਭਗਤਨ ਸੇਤੀ ਗੋਸ਼ਟੀ ਜੋ ਕੀਨੇ ਸੋ ਲਾਭ। ਜੇ ਤੂੰ ਤਿੰਨ ਮਿੰਟ ਵੀ ਭਗਵਾਨ ਨੂੰ, ਅਕਾਲ ਪੁਰਖ ਨੂੰ ਨਹੀਂ ਸਿਮਰ ਸਕਦਾ, ਤਾਂ ਕਿਸੇ ਰੱਬ ਦੇ ਪਿਆਰੇ ਨਾਲ, ਪਰਮੇਸ਼ਰ ਦੇ ਪਿਆਰੇ ਨਾਲ, ਭਗਵਾਨ ਦੇ ਪਿਆਰੇ ਨਾਲ, ਸਾਧੂ ਸੰਤ ਮਹਾਤਮਾ ਕਿਸੇ ਉਹਦੀ ਸੰਗਤ ਕਰ ਲੈ, ਤੇਰਾ ਉਹ ਵੀ ਪਾਰ ਉਤਾਰਾ ਕਰ ਦੂ, ਤੈਨੂੰ ਚੁਰਾਸੀ ਦੇ ਚੱਕਰ ਦੇ ਵਿੱਚੋਂ ਕੱਢ ਦੂ। ਚੱਕਰਾਂ ਦੇ ਵਿੱਚ ਦੁੱਖ ਹੈ ਸਾਧ ਸੰਗਤ ਜੀ। ਪੰਜਾਬੀ ਬੋਲਾਂ ਕੀ ਦੁੱਖ ਹੈ? ਆਪਾਂ ਮੈਂ ਆਮ ਜ਼ਿਮੀਂਦਾਰਾਂ ਦਾ ਘਰ ਦਾ ਜੱਟਾਂ ਦਾ ਮੁੰਡਾ ਆ। ਜੇ ਆਪਾਂ ਟਰੈਕਟਰ ਸਮਰਾਉਣ ਚਲੇ ਜਾਈਏ ਨਾ, ਪੰਜ ਸੱਤ ਦਿਨਾਂ ਬਾਅਦ ਫਿਰ ਵਿਗੜ ਜੇ ਉਹ, ਫਿਰ ਜਾਵਾਂਗੇ ਮਿਸਤਰੀ ਕੋਲੇ। ਦਸਵੇਂ ਦਿਨ ਫੇਰ ਖੇਤ ਦੇ ਵਿੱਚੇ ਖੜਾ, ਤਿੰਨ ਚੱਕਰ ਹੋ ਗਏ। ਚੌਥੇ ਚੱਕਰ ਜਾ ਕੇ ਫੇਰ ਕਹਾਂਗੇ ਮਿਸਤਰੀ ਨੂੰ ਵੀ ਯਾਰ ਇਹ ਤਾਂ ਤੂੰ ਚੰਗਾ ਮਿਸਤਰੀ ਐ, ਇਹਨੂੰ ਚੰਗੀ ਤਰ੍ਹਾਂ ਠੀਕ ਕਰ। ਚਾਰ ਗੇੜੇ ਵੱਜ ਗਏ ਨਾ, ਉਹ ਚਾਰ ਗੇੜਿਆਂ ਤੋਂ ਨਾ ਘਬਰਾਓ, ਚੁਰਾਸੀ ਲੱਖ ਗੇੜੇ ਤੋਂ ਘਬਰਾਓ, ਚੁਰਾਸੀ ਲੱਖ ਜੂਨ ਦੇ ਵਿੱਚ।
ਦੁਆਪਰ ਦੇ ਅਵਤਾਰ ਸ੍ਰੀ ਕ੍ਰਿਸ਼ਨ ਮਹਾਰਾਜ ਸਾਨੂੰ ਕੀ ਸਮਝਾਉਂਦੇ ਨੇ? ਆਪਾਂ ਗੁਰੂ ਗ੍ਰੰਥ ਸਾਹਿਬ ਦੀ ਤੁਕ ਔਰ ਗੀਤਾ ਦੀ ਤੁਕ ਇੱਕੋ ਅਰਥ ਨੇ ਇਹਨਾਂ ਦੇ, ਅਸੀਂ ਸਮਝ ਨਹੀਂ ਸਕਦੇ, ਨਾ ਸਾਨੂੰ ਕੋਈ ਸਮਝਾਉਣ ਵਾਲਾ ਆ। ਜਿਹਦੇ ਵੇਦ ਸ਼ਾਸਤਰ ਪੂਰਬਲੇ ਕਰਮ ਲਿਖੇ ਹੋਣ ਸਾਧੂ ਸੰਤ ਮਹਾਤਮਾ ਦੇ, ਉਹੀ ਵਿਆਖਿਆ ਕਰ ਸਕਦਾ। ਸਾਧ ਸੰਗਤ ਜੀ, ਗੀਤਾ 'ਚ ਭਗਵਾਨ ਕੀ ਕਹਿ ਰਹੇ ਨੇ? ਕਹਿੰਦੇ, ਹੇ ਅਰਜਨ ਕੁੰਤੀ ਪੁੱਤਰ, ਜੈਸੇ ਏਕ ਤੀਲਾ, ਡੱਬੀ ਦੀ ਸੀਖ, ਜੈਸੇ एक तीला हजाਰਾਂ ਮਣ ਲੱਕੜੀ को जलाकर भस्म कर देता है, ऐसे हमारा नाम है। ਜੇਕਰ ਮਨੁੱਖ ਚੌਬੀਸ ਘੰਟੇ में सच्चे मन से ਮੈਨੂੰ एक बार भी याद कर ले, उसका हजारों पापों का नाश हो जाता है। ਸਾਧ ਸੰਗਤ ਜੀ, ਡੱਬੀ ਦੀ ਤੀਲਾ ਤਾਂ ਇੱਕ ਹੁੰਦੀ ਹੈ ਮਾਚਸ ਦੀ, ਇੱਕ ਸੀਖ ਕਿੰਨੇ ਹਜ਼ਾਰਾਂ ਮਣ ਬਾਲਣ ਨੂੰ ਫੂਕ ਦਿੰਦੀ ਹੈ। ਤੋ ਅਗਲੀ ਵਿਚਾਰ ਕਰਦੇ ਹਾਂ ਆਪਾਂ। ਬੇਟਾ ਪੁੱਛਦਾ, ਬੈਠੇ ਆ ਮੋਟਰ ਤੇ, ਆਪਣੇ ਖੇਤ ਦੇ ਵਿੱਚ ਮਕਾਨ ਹੈ, ਖੇਤ ਦੇ ਵਿੱਚ ਝੌਂਪੜੀ ਹੈ, ਉੱਥੇ ਹੀ ਬੈਠੇ ਆ, ਉੱਥੇ ਹੀ ਆ ਜਾਂਦਾ ਉਹ, ਪੁੱਛ ਲੈਂਦਾ ਵੀ ਆਹ ਗੱਲ ਕਿਵੇਂ। ਉਹਨੂੰ ਸ਼ੌਂਕ ਹੈ ਰੱਬ ਦੇ ਨਾਮ ਦਾ, ਪਰਮੇਸ਼ਰ ਦੇ ਨਾਮ ਦਾ, ਉਸਨੂੰ ਥੋੜ੍ਹਾ ਜਿਹਾ ਗਿਆਨ ਹੈ। ਕਿਉਂ? ਜਦੋਂ ਆਪਾਂ ਇੰਜੀਨੀਅਰ ਕੋਲ ਜਾਵਾਂਗੇ, ਇੰਜੀਨੀਅਰ ਨੇ ਆਪਦੇ ਮਕੈਨਿਕੀ ਦੀ ਗੱਲ ਦੱਸਣੀ ਹੈ। ਵਕੀਲ ਕੋਲ ਜਾਵਾਂਗੇ ਤਾਂ ਵਕੀਲ ਨੇ ਲਾਅ ਦਾ ਸਾਨੂੰ ਕਾਨੂੰਨ ਦੱਸਣਾ। ਤੇ ਜੁਦਾ ਜੁਦਾ ਭਲਵਾਨ ਕੋਲ ਜਾਵਾਂਗੇ, ਭਲਵਾਨ ਨੇ ਆਪਦੀ ਕੁਸ਼ਤੀ ਉਹਦੇ ਅੰਗਾਂ ਦਾ ਦੱਸਣਾ ਵੀ ਇਸ ਤਰ੍ਹਾਂ ਭਲਵਾਨੀ ਹੁੰਦੀ ਹੈ,
ਆਪਦੇ ਪੇਚ ਦੱਸਣੇ ਨੇ ਉਹਨੇ।
ਤੇ ਜਿਹੜਾ ਰੱਬ ਦਾ ਪਿਆਰਾ ਹੈ, ਜਿਹਨੂੰ ਇਹ ਵੀ ਆਸ਼ਕੀ ਹੈ, ਸ਼ੌਂਕ ਜਾਗ ਪਿਆ, ਇਸ਼ਕ ਲੱਗ ਗਿਆ ਪਰਮੇਸ਼ਰ ਦੇ ਨਾਮ ਦਾ, ਉਹ ਕਿਸੇ ਰੱਬ ਦੇ ਪਿਆਰੇ ਕੋਲੋਂ ਭਗਵਾਨ ਦੇ ਨਾਮ ਦੀ ਦਸ ਵੀਹ ਮਿੰਟ ਕਥਾ ਸੁਣੋ, ਉਹਦਾ ਨਾਮ ਸੁਣੋ। ਕਹਿੰਦਾ ਵੀ ਅੰਮ੍ਰਿਤ ਕਿਵੇਂ ਬਣਿਆ? ਐ ਸੁਣੋ, ਜਿਹੜੇ ਦੇਵਤੇ ਤੇ ਦੇਵਤਿਆਂ ਨੂੰ ਰਾਖਸ਼ ਲੋਕ ਭਜਨ ਨਹੀਂ ਕਰਦੇ ਕਰਨ ਦਿੰਦੇ ਸੀ। ਪਿਛਲੇ ਯੁੱਗਾਂ ਦੀ ਗੱਲ ਕਰਦੇ ਹਾਂ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਅੰਮ੍ਰਿਤ ਬਾਰੇ ਵੀ ਤੁਹਾਨੂੰ ਚਾਨਣਾ ਪਾਵਾਂਗੇ। ਇਹ ਕਲਯੁਗ ਦੇ ਵਿੱਚ ਹੋਏ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਆਪਾਂ ਸਤਯੁਗ ਦੀ ਗੱਲ ਕਰਦੇ ਹਾਂ। ਰਾਖਸ਼ ਲੋਕ ਇਹ ਦੇਵਤਿਆਂ ਨੂੰ ਭਜਨ ਨਹੀਂ ਕਰਨ ਕਰਨ ਦਿੰਦੇ ਸੀ, ਰੱਬ ਦੇ ਪਿਆਰਿਆਂ ਨੂੰ। ਜਿਹੜੇ ਰਿਸ਼ੀ ਮੁਨੀ ਸਾਧੂ ਸੰਤ ਮਹਾਤਮਾ ਹੁੰਦੇ ਤੇ ਉਹਨਾਂ ਦੇ ਵਿਘਨ ਪਾ ਦਿੰਦੇ ਤੇ ਉਹਨਾਂ ਨੇ ਪੁਕਾਰ ਕਰੀ ਵੀ ਹੇ ਭਗਵਾਨ, ਹੇ ਅਕਾਲ ਪੁਰਖ, ਇਹ ਸਾਨੂੰ ਭਜਨ ਨਹੀਂ ਕਰਨ ਦਿੰਦੇ, ਤੇਰਾ ਨਾਮ ਨਹੀਂ ਲੈਣ ਦਿੰਦੇ, ਕੋਈ ਸਾਡੇ ਵਾਸਤੇ ਉੱਦਮ ਕਰੋ। ਪਰਮੇਸ਼ਰ ਨੇ ਆਵਾਜ਼ ਸੁਣੀ। ਸਵਾਸ ਰੂਪੀ ਤਾਰਾਂ ਹੁੰਦੀਆਂ ਨੇ ਸਾਧ ਸੰਗਤ ਜੀ। ਸਵਾਸ ਰੂਪੀ ਤਾਰਾਂ ਕਿਵੇਂ ਹੁੰਦੀਆਂ ਨੇ? ਜਦੋਂ ਅਸੀਂ ਪਰਮੇਸ਼ਰ ਨਾਲ ਜੁੜ ਜਾਂਦੇ ਹਾਂ ਨਾ, ਭਗਵਾਨ ਨਾਲ, ਸਾਨੂੰ ਐਟੋਮੈਟਿਕ ਸਾਡਾ ਦਿਮਾਗ ਕੰਮ ਕਰਨ ਲੱਗ ਜਾਂਦਾ। ਜਿਸ ਤਰ੍ਹਾਂ ਤੁਹਾਡੇ ਕੋਲੇ ਮੋਬਾਇਲ ਨੇ, ਅਮਰੀਕਾ, ਕੈਨੇਡਾ, ਵਲਾਇਤ, ਇੰਗਲੈਂਡ ਵਗੈਰਾ, ਪੰਜਾਬ ਦੇ ਵਿੱਚ ਜਿਵੇਂ ਮਰਜ਼ੀ ਗੱਲਾਂ ਸੁਣੀ ਜਾਓ ਆਪਦੇ ਪਿਆਰੇ ਤੋਂ, ਆਪਦੇ ਰਿਸ਼ਤੇਦਾਰ ਤੋਂ। ਭਗਵਾਨ ਕਹਿੰਦੇ, ਅਕਾਲ ਪੁਰਖ ਨਾਰਾਇਣ ਕਹਿੰਦੇ ਵੀ ਕੋਈ ਉੱਦਮ ਕਰਨਾ ਪਊਗਾ। ਦੇਵਤੇ ਕਹਿਣ ਲੱਗੇ, ਮਹਾਰਾਜ ਕਰੋ। ਕੀ ਉੱਦਮ ਕਰਿਆ? ਕਹਿੰਦੇ ਵੀ ਸੁਮੇਰ ਪਰਬਤ ਨੂੰ ਸਮੁੰਦਰ ਦੇ ਵਿੱਚ ਠਹਿਰਾਉਣਾ ਪਊਗਾ। ਸਮੁੰਦਰ ਨੂੰ ਰਿੜਕੋ। ਜਿਵੇਂ ਅੱਗੇ ਪਿਛਲੇ ਯੁੱਗਾਂ ਦੇ ਆ ਪਿਛਲੇ ਸਮਿਆਂ ਦੇ ਵਿੱਚ, ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ, ਚਾਲੀ ਸਾਲ ਪਹਿਲਾਂ ਸਾਡੀਆਂ ਮਾਤਾਵਾਂ, ਦਾਦੀਆਂ ਇਹ ਹੱਥਾਂ ਨਾਲ ਰਿੜਕ ਕੇ ਮੱਖਣ ਕੱਢਦੀਆਂ ਸੀ ਤੌਲੇ ਵਿੱਚ ਮਧਾਣੀ ਪਾ ਕੇ। ਹੁਣ ਤਾਂ ਟੈਕਨੀਕਲ ਜ਼ਮਾਨਾ ਆ ਗਿਆ, ਮਸ਼ੀਨਰੀ ਯੁੱਗ ਹੋ ਗਿਆ, ਹੁਣ ਤਾਂ ਬੀਬੀਆਂ ਮਸ਼ੀਨੇ ਲਾ ਦਿੰਦੀਆਂ ਨੇ। ਪਹਿਲਾਂ ਹੱਥਾਂ ਨਾਲ ਸਾਨੂੰ ਦੁੱਧ ਰਿੜਕਣਾ ਪੈਂਦਾ ਸੀ, ਫਿਰ ਲੱਸੀ ਬਣਦੀ ਸੀ, ਫਿਰ ਮੱਖਣੀ ਨਿਕਲਦੀ ਸੀ। ਕਹਿੰਦੇ ਵੀ ਸਮੁੰਦਰ ਮੈਥਨ ਕਰਨਾ ਪਊਗਾ, ਸਮੁੰਦਰ ਦੇ ਵਿੱਚੋਂ ਅੰਮ੍ਰਿਤ ਨਿਕਲੂਗਾ। ਚਲੋ ਮੈਂ ਲੰਬੀ ਨਹੀਂ ਲੈ ਕੇ ਜਾਂਦਾ ਬਹੁਤੀ, ਇੰਨਾ ਸਮਾਂ ਨਹੀਂ ਹੈ। ਭਗਵਾਨ ਕਹਿੰਦੇ ਇਸ ਨੂੰ ਸਮੁੰਦਰ ਸਮੁੰਦਰ ਨੂੰ ਚੱਕੋ, ਪਰਬਤ ਨੂੰ। ਹੁਣ ਪਰਬਤ ਕਿੱਥੇ, ਕੌਣ ਉਠਾ ਲੂਗਾ? ਅਸੀਂ ਇੱਕ ਸਿਲਾ ਨਹੀਂ ਉਠਾ ਸਕਦੇ। ਦੈਂਤਾਂ ਨੂੰ ਵੀ ਹੁਕਮ ਹੁਕਮ ਕਰਤਾ, ਰਾਖਸ਼ਾਂ ਨੂੰ, ਦੇਵਤਿਆਂ ਨੂੰ ਵੀ ਹੁਕਮ ਕਰਤਾ ਵੀ ਆਮਾ ਆਪਾਂ ਅੰਮ੍ਰਿਤ ਨਿਕਾਲਣਾ ਸਮੁੰਦਰ ਦੇ ਸਮੁੰਦਰ ਦੇ ਵਿੱਚੋਂ, ਸਮੁੰਦਰ ਨੂੰ ਸਮੁੰਦਰ ਦੇ ਵਿੱਚ ਪਰਬਤ ਨੂੰ ਠਹਿਰਾਓ, ਠਹਿਰਾਉਣ ਨਾਲ ਉਸ ਦੀ ਸ਼ੇਸ਼ਨਾਗ ਦੀ ਨੇਤੀ ਬਣਾਓ, ਨੇਤੀ ਬਣਾ ਕੇ ਉਸ ਨੂੰ ਪਰਬਤ ਨੂੰ ਰਿੜਕੋ, ਫੇਰ ਅੰਮ੍ਰਿਤ ਨਿਕਲੂਗਾ। ਲਾਗੇ ਰਾਖਸ਼ ਔਰ ਦੇਵਤੇ ਇਕੱਠੇ ਹੋ ਕੇ, ਜਿਹੜੇ ਰਾਖਸ਼ ਲੋਕ ਤੇ ਇਹ ਸ਼ੇਸ਼ਨਾਗ ਦੇ ਫਣ ਵਾਲੇ ਪਾਸੇ ਲਾਏ ਤੇ ਮੂੰਹ ਵਾਲੇ ਪਾਸੇ, ਮੁੱਖ ਵਾਲੇ ਪਾਸੇ ਕਹਿ ਲਓ। ਜਿਹੜੇ ਦੇਵਤੇ ਸੀ ਇਹ ਪੂੰਛ ਵਾਲੇ ਪਾਸੇ ਲਾਏ। ਰਿੜਕਦੇ ਰਿੜਕਦੇ ਚੌਦਾਂ ਤੇਰਾਂ ਰਤਨ ਨਿਕੜਿਆ।
ਕਾਮਧੇਨੂ ਗਊ, ਕਲਪ ਬਿਰਛ, ਵੈਜੰਤੀ ਮਾਲਾ। ਜਿਹੜੀ ਵੈਜੰਤੀ ਮਾਲਾ ਇਹ ਜਾਂ ਤਾਂ ਵਿਸ਼ਨੂੰ ਨਾਰਾਇਣ ਦੇ ਗਲੇ 'ਚ ਪਾਈ ਗਈ ਸੀ ਕੰਠ ਦੇ ਵਿੱਚ, ਜਾਂ ਦੁਆਪਰ ਯੁੱਗ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਦੇ ਪਾਈ ਗਈ ਸੀ ਵੈਜੰਤੀ ਮਾਲਾ। ਵੈਜੰਤੀ ਮਾਲਾ ਕਿਹਨੂੰ ਕਹਿੰਦੇ ਨੇ? ਇੱਕ ਸੌ ਇੱਕ ਮਣਕਾ ਉਹਦੇ ਵਿੱਚੋਂ, ਮਤਲਬ ਕਿ ਸਾਰੇ ਤੀਰਥਾਂ ਦੇ, ਪਰਬਤਾਂ ਦੇ ਪੱਥਰ ਦੇ ਵਿੱਚੋਂ ਇੱਕ ਮਣਕਾ ਬਣਾਇਆ ਜਾਂਦਾ, ਉਹ ਫਿਰ ਪਰੋਇਆ ਜਾਂਦਾ, ਫਿਰ ਉਹਦੀ ਵੈਜੰਤੀ ਮਾਲਾ ਬਣਦੀ ਹੈ।
ਠੀਕ।
ਜਿਹੜੀ ਵੈਜੰਤੀ ਕਹਿੰਦੇ ਨੇ, ਇਹ ਪਰਬਤ ਦੇ ਵਿੱਚੋਂ, ਸਮੁੰਦਰ ਦੇ ਵਿੱਚੋਂ ਇੱਕ ਮਾਣਕ ਨਿਕਲਿਆ ਸੀ, ਜਿਹੜਾ ਕਿ ਉਸ ਮਾਲਾ ਦੇ ਵਿੱਚ ਪਰੋਇਆ ਸੀ।
ਤੇ ਕਲਯੁੱਗ ਚ ਤਾਂ ਨਹੀਂ ਪਾਈ ਕਿਸੇ ਦੇ?
ਨਹੀਂ, ਕਲਯੁੱਗ ਦੇ ਵਿੱਚ ਭਗਵਾਨ ਜਾਂ ਤਾਂ ਸ੍ਰੀ ਅਮਰਦਾਸ ਜੀ ਦੇ ਚਰਨਾਂ ਦੇ ਵਿੱਚ ਪਦਮ ਸੀ ਤੀਜੀ ਪਾਤਸ਼ਾਹੀ ਦੇ, ਜਾਂ ਪਦਮ ਸੀ ਭਗਵਾਨ ਕ੍ਰਿਸ਼ਨ ਦੇ ਚਰਨਾਂ ਦੇ ਵਿੱਚ, ਜਿੱਥੋਂ ਭਗਵਾਨ ਦੇ ਤੀਰ ਮਾਰ ਕੇ ਉਹਨਾਂ ਨੇ ਫੇਰ ਅੰਤਰ ਧਿਆਨ ਹੋਏ ਸੀ। ਤੀਰ ਮਾਰੇ ਸੀ, ਉਹ ਮਿਰਗ ਦੀ ਅੱਖ ਵਾਂਗੂ ਚਮਕਦਾ, ਉਹ ਚੰਦਰਮਾ ਵਰਗਾ ਹੁੰਦਾ ਪਦਮ, ਪਦਮ ਰੇਖਾ। ਰਿੜਕਦੇ ਰਿੜਕਦੇ ਤੇਰਾਂ ਰਤਨ ਲਿਕੜੇ ਸਾਧ ਸੰਗਤ। ਮਦਰਾ ਵੀ ਉੱਥੋਂ ਹੀ ਨਿਕਲੀ ਆ। ਮਦਰਾ ਕਿਹਨੂੰ ਕਹਿੰਦੇ ਨੇ? ਸ਼ਰਾਬ ਨੂੰ। ਇੱਕ ਕਲਸਾ ਅੰਮ੍ਰਿਤ ਦਾ, ਇੱਕ ਕਲਸਾ ਮਦਰਾ ਦਾ, ਕਲਸਾ ਘੜਾ ਕਹਿ ਲਓ। ਇਹ ਦੋ ਰਤਨ ਇਕੱਠੇ ਨਿਕਲੇ ਸੀ ਚੌਦਵਾਂ। ਇੰਦਰ ਨੂੰ ਹੁਕਮ ਕਰਿਆ ਨਾਰਾਇਣ ਨਾਰਾਇਣ ਨੇ, ਥੋੜ੍ਹੇ ਜਿਹੇ ਅੱਗੇ ਚਲੇ ਗਏ ਆਪਾਂ। ਜਦੋਂ ਉਸ ਸੁਮੇਰ ਪਰਬਤ ਨੂੰ ਉਠਾਉਣ ਲੱਗੇ ਤਾਂ ਉਹ ਪਰਬਤ ਚੱਕਿਆ ਨਹੀਂ ਗਿਆ, ਨਾ ਦੈਂਤਾਂ ਤੋਂ ਨਾ ਦੇਵਤਿਆਂ ਤੋਂ। ਫਿਰ ਭਗਵਾਨ ਨੇ ਕੱਛ ਅਵਤਾਰ ਲਿਆ। ਸਾਡੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੋਹਰ ਲਾ ਗਏ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੋਹਰ ਲਾ ਗਏ ਭਗਵਾਨ ਗੁਰੂ ਨਾਨਕ ਦੇਵ ਜੀ, ਗੁਰੂ ਅਰਜਨ ਪਾਤਸ਼ਾਹ, ਮੱਛ ਕੱਛ ਬਰਾਹੇ ਨਰਸਿੰਘ, ਅਵਤਾਰਾਂ ਦੇ ਨਾਂ ਲਿਖੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਮੱਛ ਕੱਛ, ਕੱਛ ਕਿਹਨੂੰ ਕਹਿੰਦੇ ਨੇ? ਕੱਛੂ ਨੂੰ। ਕੱਛੂ ਦਾ ਰੂਪ ਧਾਰ ਕੇ ਸੁਮੇਰ ਪਰਬਤ ਦੇ ਨੀਚੇ ਵੜੇ, ਉਸ ਪਰਬਤ ਨੂੰ ਉਠਾਇਆ, ਸਮੁੰਦਰ ਦੇ ਵਿੱਚ ਠਹਿਰਾ ਕੇ ਫਿਰ ਸ਼ੇਸ਼ਨਾਗ ਦੀ ਨੇਤੀ ਬਣਾ ਕੇ ਫਿਰ ਚੌਦਾਂ ਰਤਨ ਕੱਢੇ। ਸ਼ਰਾਬ ਤੇ ਇਹ ਅੰਮ੍ਰਿਤ ਦੋਏ ਕਲਸੇ ਇਕੱਠੇ ਨਿਕਲੇ। ਤੇ ਦੈਂਤਾਂ ਦੀ ਦੇ ਰਾਖਸ਼ਾਂ ਦੀ ਪੰਗਤ ਇੱਕ ਬਣਾ ਲਈ ਅੱਡ, ਦੇਵਤਿਆਂ ਦੀ ਅੱਡ ਬਣਾ ਲਈ। ਤੇ ਕਹਿਣ ਲੱਗੇ ਵੀ ਲਓ ਵੀ ਅੰਮ੍ਰਿਤ ਪੀਓ। ਜਿਹੜੀ ਮਦਰਾ ਸੀ, ਮਦਰਾ ਦਾ ਕਲਸਾ ਸੀ, ਉਹ ਤਾਂ ਰਾਖਸ਼ਾਂ ਨੂੰ ਪਿਲਾਈ ਗਿਆ ਇੰਦਰ।
ਜਿਹੜਾ ਅੰਮ੍ਰਿਤ ਦਾ ਕਲਸਾ ਸੀ ਉਹ ਦੇਵਤਿਆਂ ਨੂੰ ਪਿਲਾਈ ਗਿਆ। ਧਰਮਰਾਜ ਦੇ ਦੋ ਪੁੱਤਰ ਨੇ, ਰਾਹੂ ਔਰ ਕੇਤੂ। ਧਰਮਰਾਜ ਸੂਰਜ ਦਾ ਪੁੱਤਰ ਹੈ। ਉਹਨਾਂ ਨੇ ਚੁਗਲੀ ਕਰਤੀ, ਇਹ ਨਿੰਦਿਆ, ਬੈਰ, ਵਿਰੋਧ ਇਹ ਪਿਛਲੇ ਯੁੱਗਾਂ ਤੋਂ ਹੀ ਚੱਲਿਆ ਆ ਰਿਹਾ। ਸਾਡੀ ਈਰਖਾ ਜਿਹੜੀ ਇਹ ਪਿੱਛਾਂ ਤੋਂ ਹੀ ਚਲੀ ਆ ਰਹੀ ਆ, ਉਹ ਕੋਈ ਨਵੀਂ ਨਹੀਂ ਹੈ, ਪਿੱਛਾਂ ਤੋਂ ਹੀ ਚੱਲਦੀ ਆ ਰਹੀ ਆ। ਕਹਿੰਦੇ ਵੀ ਅੰਮ੍ਰਿਤ ਦਾ ਦੇਵਤੇ ਪੀ ਗਏ, ਤੁਹਾਨੂੰ ਤਾਂ ਮਦਰਾ ਪਿਲਿਆਤੀ, ਸ਼ਰਾਬ ਪਿਲਿਆਤੀ।
ਰਾਖਸ਼ ਕਾਹਨੂੰ ਕਹਿੰਦੇ?
ਰਾਖਸ਼ ਕਹਿੰਦੇ, ਰਾਖਸ਼ਾਂ ਨੂੰ ਕਹਿੰਦੇ ਉਹ ਰਾਹੂ ਔਰ ਕੇਤੂ।
ਅੱਛਾ।
ਤੇ ਜਦੋਂ ਉਹ ਅੰਮ੍ਰਿਤ ਦਾ ਕਲਸਾ ਰਾਖਸ਼ ਖੋਹਣ ਲੱਗੇ ਇੰਦਰ ਤੋਂ, ਤਾਂ ਇੰਦਰ ਲੈ ਕੇ ਨੱਠ ਲਿਆ। ਨੱਠਿਆ ਨੱਠਿਆ ਜਿੱਥੇ ਅੱਜ ਹਰਮੰਦਰ ਸਾਹਿਬ ਆ, ਇੱਥੇ ਜੰਗਲ ਜੰਗਲ ਸੀ, ਉਜਾੜ ਸੀ, ਉੱਥੇ ਜਾ ਕੇ ਲੁਕ ਗਿਆ ਰਾਖਸ਼ਾਂ ਤੋਂ ਚੋਰੀ ਹੋ ਕੇ। ਉਹ ਅੰਮ੍ਰਿਤ ਦਾ ਕਲਸਾ ਸੀ ਜਿਹੜਾ ਕਾਂਸੀ ਦਾ ਕਹਿੰਦੇ ਨੇ ਸਾਧ ਸੰਗਤ ਜੀ ਇਹਨੂੰ, ਕਲਸੇ ਨੂੰ, ਇਹ ਇਹਨੂੰ ਜਰ ਨਹੀਂ ਲੱਗਦੀ ਕਾਂਸੀ ਨੂੰ। ਸੋਨੇ ਨੂੰ ਵੀ ਜਰ ਲੱਗ ਜੂ, ਚਾਂਦੀ ਨੂੰ ਵੀ ਜਰ ਲੱਗ ਜੂ, ਘੜਾ ਊਂ ਮਿੱਟੀ ਦਾ ਹੁੰਦਾ ਜਿਹੜਾ, ਪਿੱਤਲ ਨੂੰ ਵੀ ਲੱਗ ਜਾਂਦੀ ਹੈ, ਤਾਂਬੇ ਨੂੰ ਵੀ ਲੱਗ ਜਾਂਦੀ ਹੈ, ਕਾਂਸੀ ਨੂੰ ਨਹੀਂ ਲੱਗਦੀ। ਕਾਂਸੀ ਦਾ ਕਲਸਾ ਸੀ ਉਹ ਜਿਹੜਾ ਸਮੁੰਦਰ ਦੇ ਵਿੱਚੋਂ ਨਿਕਲਿਆ ਸੀ। ਤੇ ਉੱਥੇ ਉਹ ਇੰਦਰ ਨੇ ਦੱਬਤਾ। ਦੇਖ ਲਓ, ਸਤਯੁਗ ਕਦ ਕਦ ਸੀ, ਕਲਯੁਗ ਅੱਜ ਹੈ। ਤਿੰਨ ਯੁੱਗ ਲੰਘ ਗਏ, ਕਲਯੁਗ ਦੀ ਵੀ ਆਰਜ਼ੂ ਅੱਧੀ ਲੰਘ ਗਈ। ਜਦੋਂ ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਜੀ ਆਏ, ਕਹਿੰਦੇ ਵੀ ਇਸ ਜਗ੍ਹਾ ਨੂੰ ਪੱਟੋ, ਇੱਥੇ ਆਪਾਂ ਸਰੋਵਰ ਬਣਾਉਣਾ। ਗੁਰੂ ਅਮਰਦਾਸ ਜੀ ਹੁਕਮ ਕਰ ਗਏ ਤੇ ਸੱਤਰ ਸਾਲ ਦੇ ਸੀ ਜਦੋਂ ਗੱਦੀ ਦਿੱਤੀ ਸੀ ਤੀਜੀ ਪਾਤਸ਼ਾਹੀ ਨੂੰ, ਅਮਰਦਾਸ ਜੀ ਨੂੰ। ਉਹਨਾਂ ਨੇ ਥੋੜਾ ਚਿਰ ਗੱਦੀ ਕਰੀ ਆ, ਗੁਰੂ ਨਾਨਕ ਪਾਤਸ਼ਾਹ ਵਾਲੀ ਥੋੜਾ ਚਿਰ ਕਰੀ ਆ, ਸੱਤਰ ਸਾਲ ਦੀ ਉਮਰ ਸੀ ਜਦੋਂ ਗੱਦੀ ਦਿੱਤੀ ਆ। ਉਹ ਕਹਿ ਗਏ ਸੀ ਵੀ ਇਸ ਜਗ੍ਹਾ ਦੇ ਵਿੱਚ ਤੁਹਾਨੂੰ ਕੋਈ ਵਸਤੂ ਮਿਲੂਗੀ। ਗੁਰੂ ਰਾਮਦਾਸ ਜੀ ਨੂੰ ਕਹਿੰਦੇ ਵੀ ਉਹ ਤੁਸੀਂ ਇਸ ਨੂੰ ਪੱਟਿਓ, ਸਰੋਵਰ ਬਣਾਇਓ, ਫਿਰ ਉਹ ਵਸਤੂ ਨਿਕਲੂਗੀ।
ਠੀਕ ਆ।
ਜਿਹੜੇ ਸਿਆਣੇ ਪਰਮਾਤਮਾ ਦੇ ਪਰਮੇਸ਼ਰ ਦੇ ਪਿਆਰੇ ਹੁੰਦੇ ਨੇ, ਉਹ ਨਾਂ ਨਹੀਂ ਲੈਂਦੇ ਹੁੰਦੇ।
ਹੂੰ।
ਜਦੋਂ ਰਾਮਦਾਸ ਜੀ ਨੇ ਉਸ ਸਰੋਵਰ ਦੀ ਸਿੰਘਾਂ ਨੇ ਪਟਾਈ ਕਰੀ, ਉੱਥੋਂ ਨਿਕਲਿਆ ਅੰਮ੍ਰਿਤ ਕਲਸਾ। ਉਹਦਾ ਨਾਂ ਕੀ ਰੱਖਿਆ? ਕਹਿੰਦੇ ਵੀ ਇਸ ਨਗਰੀ ਦਾ ਆਪਾਂ ਨਾਂ ਰੱਖਦੇ ਹਾਂ ਅੰਮ੍ਰਿਤ ਸਰ। ਸਰ ਸਰੋਵਰ ਨੂੰ ਕਹਿੰਦੇ ਨੇ, ਅੰਮ੍ਰਿਤ ਉਹ ਕਲਸਾ ਹੈਗਾ ਹੀ ਹੈਗਾ ਸੀ। ਫਿਰ ਉੱਥੋਂ ਇਹ ਜਿਹੜਾ ਅਬਦਾਲੀ ਸੀ, ਮੁਸਲਮਾਨ, ਇਸ ਨੇ ਸਾਧ ਸੰਗਤ ਜੀ ਉਹ ਜਦੋਂ ਜੰਗ ਹੋਇਆ ਸੀ ਗੁਰੂਆਂ ਨਾਲ, ਇਹਨੇ ਅਬਦਾਲੀ ਨੇ ਉਹ ਸਰੋਵਰ ਕੱਚਾ ਸੀ ਉਦੋਂ, ਇਹ ਭਰਤਾ ਸੀ ਮਿੱਟੀ ਨਾਲ। ਇਹ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਹੋਏ ਨੇ, ਫਿਰ ਇਹਨਾਂ ਨੇ ਉਹ ਪੱਕਾ ਕਰਾਇਆ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੇ। ਰਾਜਾ ਹੋਇਆ ਨਾ ਆਪਣਾ, ਸੁਣਿਆ ਹੀ ਹੋਊਗਾ। ਉਹ ਰਾਜਾ ਨੇ ਫਿਰ ਇਹ ਸਰੋਵਰ ਵੀ ਪੱਕਾ ਬਣਾਇਆ। ਅੱਠ ਸੱਠ ਤੀਰਥ ਦਾ, ਅੱਠ ਸੱਠ ਤੀਰਥ ਕਿਹਨੂੰ ਕਹਿੰਦੇ ਨੇ, ਕੱਲ੍ਹ ਨੂੰ ਚਾਨਣਾ ਪਾਵਾਂਗੇ ਆਪਾਂ। ਕਿੱਥੋਂ ਆਈ ਤੀ? ਨੌ ਸੌ ਨੜਿਨਵੇਂ ਨਦੀ ਹੈ ਜਿਹੜੀ ਗੰਗਾ ਦੇ ਅੰਕ ਦੇ ਵਿੱਚ ਹੈ। ਭਾਈ ਗੁਰਦਾਸ ਦੀਆਂ ਪੌੜੀਆਂ ਬਾਰਾਂ ਕਹਿ ਰਹੀਆਂ ਨੇ ਗੁਰੂ ਗ੍ਰੰਥ ਸਾਹਿਬ, ਕੱਲ੍ਹ ਨੂੰ ਸੁਣਾਵਾਂਗੇ, ਅੱਜ ਸਮਾਂ ਨਹੀਂ ਹੈ। ਵੀ ਇਹ ਕਿੱਥੋਂ ਗੰਗਾ ਕਿੱਥੋਂ ਆਈ ਸੀ, ਕੱਲ੍ਹ ਨੂੰ ਸੁਣਾਵਾਂਗੇ। ਤੇ ਉਹ ਅੰਮ੍ਰਿਤ ਦਾ ਫਿਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਅੰਮ੍ਰਿਤਸਰ ਜਿਹੜਾ ਚਾਰ ਅਕਸ਼ਰ ਨੇ, ਸਾਧ ਸੰਗਤ ਸਮਾਂ ਹੋ ਗਿਆ, ਚਾਰ ਅਕਸ਼ਰ ਮੂਲ ਮੰਤਰ ਦੇ ਨਾਂ ਆਦਿ ਪੁਰਖ ਪਰਮਾਤਮਾ ਨੇ ਬ੍ਰਹਮਾ ਨੂੰ ਕਮਲ ਫੁੱਲ ਵਿੱਚ ਬੈਠੇ ਨੂੰ ਆਕਾਸ਼ਬਾਣੀ ਹੋਈ ਤੀ ਵੀ ਇਹ ਚਾਰ ਮੂਲ ਮੰਤਰ ਦੇ ਅਕਸ਼ਰਾਂ ਦਾ ਤਪ ਕਰ, ਫਿਰ ਤੈਨੂੰ ਪਤਾ ਲੱਗੂਗਾ ਕਿੱਥੋਂ ਪੈਦਾ ਹੋਇਆ ਤੂੰ। ਉਹੀ ਚਾਰ ਅਕਸ਼ਰ, ਚਾਰ ਦਰਵਾਜ਼ੇ ਅੰਮ੍ਰਿਤਸਰ ਸਰੋ ਦਰਬਾਰ ਸਾਹਿਬ ਦੇ ਚਾਰੇ ਦਰਵਾਜ਼ੇ ਨੇ, ਚਾਰੇ ਅਕਸ਼ਰ ਨੇ। ਕੀ ਲਿਖਿਆ ਹੋਇਆ? ਵਾਵਾ, ਹਾਹੇ ਨੂੰ ਸਿਹਾਰੀ, ਗੱਗਾ ਰਾਰਾ, ਰਾਰੇ ਨੂੰ ਦਲੈਂਕੜ, ਵਾਹਿਗੁਰੂ। ਚਾਰੇ ਦਰਵਾਜ਼ਿਆਂ ਤੇ ਵਾਹਿਗੁਰੂ ਲਿਖਿਆ ਹੋਇਆ, ਕੋਈ ਹੋਰ ਰੱਬ ਦਾ ਨਾਮ, ਪਰਮੇਸ਼ਰ ਦਾ ਨਾਮ ਨਹੀਂ ਲਿਖਿਆ। ਉਹੀ ਚਾਰ ਅਕਸ਼ਰ ਬ੍ਰਹਮਾ ਨੂੰ ਆਦਿ ਪੁਰਖ ਪਰਮਾਤਮਾ, ਅਕਾਲ ਪੁਰਖ ਵਾਹਿਗੁਰੂ, ਅਕਾਲ ਮੂਰਤ ਭਗਵਾਨ, ਮਿਹਰਬਾਨ, ਦਇਆਵਾਨ, ਰਹਿਮਵਾਨ, ਕਿਰਪਾ ਨਿਧਾਨ, ਅਗਮਾ ਅਗੋਚਰ, ਕਰੁਣਾ ਨਿਧਾਨ, ਜਗਪਤੀ ਜਗਦਾਤਾ, ਚਤੁਰਭੁਜੀ ਭਗਵਾਨ, ਤਿੰਨੇ ਲੋਕਾਂ ਦੇ ਭਗਵਾਨ, ਚਾਰੇ ਯੁੱਗਾਂ ਦੇ ਪਤੀ ਪਰਮੇਸ਼ਰ, ਚੌਦਾਂ ਕਲਪਾਂ ਦੇ ਭਗਵਾਨ। ਚੌਦਾਂ ਕਲਪ ਹੁਣ ਤੁਸੀਂ ਕੀ ਮੰਨੋਗੇ, ਕੀ ਅਰਥ ਕਰੋਗੇ ਚੌਦਾਂ ਕਲਪਾਂ ਦੇ, ਇਹ ਤੁਹਾਨੂੰ ਕੱਲ੍ਹ ਨੂੰ ਚਾਨਣਾ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।